ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਵਿੰਦਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ, ਸਮਰ ਵੀਰ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਪੰਜ ਦੀਆਂ ਪੰਜ ਹੀ ਸੂਈਆਂ ਤੁਹਾਨੂੰ ਦਿਖਾਵਾਂਗੇ। ਅੱਜ ਗੱਭਣ ਕੋਈ ਵੀ ਨਹੀਂ ਆ। ਤੇ ਸੂਈਆਂ ਦੇ ਇਹ ਵਾਧਾ ਹੁੰਦਾ ਵੀ ਤੁਸੀਂ ਆਪਣੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਉਨਾਸੀ ਸੱਤ ਸੈਂਤੀ ਅਠਤਾਲੀ ਡਬਲ ਜ਼ੀਰੋ ਅੱਠ।
ਠੀਕ ਹੈ।
ਹਾਂਜੀ।
ਅੱਜ ਪੰਜ ਗਾਵਾਂ ਫਿਰ
ਹਾਂਜੀ,
ਪੰਜ ਗਾਵਾਂ
ਸਾਰੀਆਂ ਸੂਈਆਂ? ਹਾਂਜੀ,
ਸੂਈਆਂ ਨੇ ਸਾਰੀਆਂ।
ਸਾਰੀਆਂ ਸੂਈ।
ਸਾਰੀਆਂ ਸੂਈਆਂ ਹਨਾ।
ਹਾਂਜੀ,
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ
ਆਹ ਰਾਤੀ ਸੂਈ ਜੇ, ਆਹ ਰਾਤੀ ਸੂਈ ਜੇ ਵੈੜ ਬੱਚੀ ਬੱਚੀ ਦਿੱਤੀ ਜੀ।
ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ। ਅੱਛਾ, ਰਾਤ ਦੀ ਸੂਈ ਆ ਤੇ ਮਗਰ ਇਹਦੇ ਵੱਛੀ ਆ, ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ।
ਹਾਂਜੀ, ਹਾਂ, ਜੇ ਤੂੰ ਰਹਿ ਵਧੀਆ ਪ੍ਰੋਪਰ ਪਾਈ ਤੀ।
ਠੀਕ ਹੈ ਜੀ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਹੈਗੀ ਚੌਵੀ ਪੰਜੀ ਕਿਲੋ।
ਚੌਵੀ ਪੰਜੀ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਕਰ ਜੂਗੀ।
ਹਾਂਜੀ, ਤੋਰ
ਤੋਰੋ ਹਾਂ ਇੱਕ ਵਾਰੀ। ਰਾਤ ਦੀ ਸੂਈ ਆ ਤੇ ਤਾਜ਼ੀ ਸੂਈ ਆ ਬਿਲਕੁਲ। ਲੈ ਜਾਓ ਜੀ। ਬਾਕੀ ਜੇ ਬਿਲਕੁਲ ਸਵੇਰੋ ਸਵੇਰ ਦਾ ਟਾਈਮ ਹੈ ਜੇ, ਉਸ ਤਰ੍ਹਾਂ ਧੁੰਦ ਧੁੰਦ ਪਈ ਆ ਬਾਹਰ, ਤਾਂ ਕਰਕੇ ਜੇ ਨਵਾਈਆਂ ਨਵਾਈਆਂ ਨਹੀਂ ਆ। ਕੱਦ ਕਾਠ ਪੱਖੋਂ ਸਾਰੀਆਂ ਚੰਗੀਆਂ ਜਵਾਨ ਆ।
ਸੀਲ ਚੰਗੀ ਕਿਤੇ।
ਠੀਕ ਆ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਪੂਰੀ, ਸਾਫ਼ ਨਹੀਂ ਕੀਤੇ ਅਜੇ।
ਹਾਂ ਹਾਂ,
ਤੇ ਮੁੱਲ ਫਿਰ ਇਹਦਾ
ਮੋਲੇ ਦਾ ਪਚਾਸੀ ਕਰ ਦਈਏ,
ਕਰੀਏ ਕੋ ਮਾਨਤਾਨ ਵਿੱਚ?
ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਤਿਰਾਸੀ ਹਜ਼ਾਰ ਦੇ।
ਹਾਂ, ਚੁਰਾਸੀ ਹਜ਼ਾਰ ਦੇ ਦਾਂਗੇ। ਵੱਛੀ ਵੇਖ ਲਓ,
ਬਾਕੀ ਚਲੋ ਕੋਈ ਫੋਨ ਲਾਊਗਾ ਇੱਕ ਵਾਰੀ। ਇਹ ਆ ਵੀ ਚੰਗੇ ਕੱਦ ਕਾਠ ਦੀ ਆ, ਤੇ ਕੋਈ ਵੀਰ ਆਣ ਕੇ ਇੱਥੇ ਵੇਖੇ ਇੱਕ ਵਾਰੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ ਪੂਰੇ ਕਮਾਲ ਦੀ,
ਆਹ ਆਹ ਵੇਖ ਲਿਬੜੀ ਜੇ ਤੇ ਪਰਸੋਂ ਦੀ ਸੂਈ ਹੈ, ਤਿੰਨ ਦਿਨ ਹੋਏ ਨੇ ਸੂਈ ਨੂੰ।
ਤੇ ਆਹ ਦੇ ਸਕਦੇ ਜੀ, ਇਸ ਤਰ੍ਹਾਂ ਹੀ ਦਈ ਆ।
ਹਾਂ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਚੌਵੀ ਪੰਜੀ ਕਿਲੋ ਬੋਲਾ ਜੀ ਇਹਦੇ ਥੱਲੇ, ਚੌਥੇ ਡੰਗ ਦੀ ਸੂਈ ਜੇ, ਤਿਆਰ ਜਿਹੜਾ ਬਿਲਕੁਲ ਮੌਕੇ ਤੇ ਹੁਣ।
ਤਿਆਰ ਆ, ਤਿਆਰ ਜਿਹੜਾ। ਤੇ ਇਹ ਕਿੰਨਾ ਚਵਾਈ ਜਾਊਗੀ?
ਵੱਛੀ ਮਗਰ ਜੇ, ਦੁੱਧ ਤੀਹ ਪਲੱਸ ਹੀ ਚੱਲੇਗੀ।
ਤੇ ਇਹਦੇ ਮਗਰ ਵੀ ਵੱਛੀ ਆ ਹਨਾ।
ਇਹਦੇ ਮਗਰ ਵੱਛੀ ਚ ਬਿਲਕੁਲ ਨਾ ਦੇ, ਠੰਡ ਕਰਕੇ ਉੱਧਰ ਰੱਖੀਆਂ ਵੀ ਲਿਆਂਦੀਆਂ ਨੇ।
ਤੋਰੋ ਫਿਰ ਇੱਕ ਵਾਰੀ। ਚੌਵੀ ਪੱਚੀ ਲੀਟਰ ਬੋਲਾ ਹੀ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ।
ਕਿੰਨਾ ਦੁੱਧ ਦੱਸਿਆ ਫਿਰ ਜੀ ਕਰੀ ਜਾਊਗੀ ਇਹ?
ਤੀਹ ਤੋਂ ਪਲੱਸ ਹੀ ਕਰੇਗੀ।
ਤੀਹ ਤੋਂ ਪਲੱਸ ਜਿਹੜਾ ਕਹਿੰਦੇ ਕਰੀ ਜਾਊਗੀ। ਇਹ ਆ ਵੀ ਚਵਾਈ ਦਾ ਟਾਈਮ ਹੋਇਆ ਵਾ, ਚਵਾਈ ਹੋਣ ਵਾਲੀ ਹੈ ਜੀ। ਆ ਜਾਓ, ਲੈ ਆਓ ਜੀ।
ਹਾਂ ਵੀਰ ਜੀ, ਬਾਕੀ ਠੰਡੀ ਤੇਰੀ, ਭਾਵੇਂ ਇੱਥੇ ਬਹਿ ਜਾ ਛੱਡ ਕੇ।
ਠੀਕ ਹੈ ਜੀ। ਇਸ ਤਰ੍ਹਾਂ ਭਾਵੇਂ ਰੱਸੀ ਛੱਡ ਦੋ ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਲੈ ਜਾਓ ਵੀਰ ਜੀ ਫਿਰ। ਬਾਕੀ ਪੂਰੀ ਜਵਾਨ ਆ ਜਿਹੜੀ, ਪੂਰੀ ਕਮਾਲ ਦੀ ਬੈਠ ਆ। ਥੱਲਿਓਂ ਵੀ ਚੰਗੀ ਖੁੱਲੀ ਤਿਆਰ ਹੋਈ ਆ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਚੰਗੀਆਂ ਵਾ। ਬਾਕੀ ਹੁਣ ਬਸ ਗਾੜੀ ਕੋਈ ਸਾਂਭ ਵਾਲਾ ਚਾਹੀਦਾ ਇਹਨੂੰ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਆ। ਤੇ ਇਹਦਾ ਕਿੰਨਾ ਮੁੱਲ ਜੇ?
ਇਹਦਾ ਮੁੱਲ ਇੱਕ ਦਸ ਕਰ ਦਈਏ ਤੇ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਜੱਸ ਨੂੰ ਇਹ।
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਆ। ਤੇ ਬਾਕੀ ਪੂਰੀ ਰਾਜੀ ਆ ਜਿਹੜੀ, ਪੂਰੀ ਚਾਰ ਨਾਲ ਪਲੀ ਆ ਜਿਹੜੀ। ਬਾਕੀ ਕੋ ਫੋਨ ਲਾਵੇ, ਚਲੋ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਂਦੇ ਆ। ਤੇ ਹੁਣ ਜਿਹੜੀ ਤੁਹਾਨੂੰ ਤੀਸਰੇ ਨੰਬਰ ਤੇ ਦਿਖਾਉਣੀ ਆ,
ਇਹ ਦੋ ਦੰਦ ਜੇ ਪਹਿਲੇ ਜੇ।
ਦੋ ਦੰਦ ਆ ਮੂੰਹ ਤੇ ਕੱਦ ਇਹਦਾ ਸਾਰੀਆਂ ਨਾਲੋਂ ਉੱਚਾ।
ਹਾਂਜੀ ਹਾਂਜੀ।
ਲਾਗੇ ਖਲੋ ਕੇ ਦਿਖਾ ਦਿਓ ਇੱਕ ਵਾਰੀ ਇਹਦੇ।
ਆਹ ਵੇਖੋ,
ਹਾਂ, ਦੇਖ ਸਕਦੇ ਜੀ, ਸਮਰ ਤੋਂ ਵੀ ਉੱਚੀ ਆ ਗਾਂ ਜਿਹੜੀ ਹੈ।
ਇਹ ਵੀਰ ਜੀ ਪਹਿਲਾ ਸੂਆ ਜੀ,
ਇਹਦਾ ਸੂਆ ਪਹਿਲਾ ਆ। ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਕਮਾਲ ਦੇ।
ਪੂਰਾ ਮੁੱਠ ਦੀ ਚਵਾਈ ਵਾਲਾ ਜੀ।
ਠੀਕ ਹੈ ਜੀ।
ਹਾਂਜੀ,
ਆ ਬਾਕੀ ਉਹ ਲਾਈ ਆ
ਦਵਾਈ ਲਈ ਜੀ।
ਇੱਥੋਂ ਲੈ
ਦਵਾਈ ਜਿਹੜੀ ਕਈ ਵਾਰੀ ਲਾਈਦੀ ਆ ਜਦੋਂ ਡੰਗਰ ਬਹਿੰਦਾ ਬੁੰਦਾ ਵਾ।
ਹੋਰ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮੈਂ ਚੌਥਾ ਦਿਨ ਹੀ ਬੋਲਾ ਸਤਾਰਾਂ ਅਠਾਰਾਂ ਕਿਲੋ ਤਿਆਰ ਜੀ।
ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ ਤਿਆਰ ਆ? ਇਹ ਕਿੰਨਾ ਕਰੀ ਜਾਊਗੀ?
ਇਹ ਪੰਜੀ ਚਵਾ ਦੇਗੀ ਵਧੀਆ।
ਪਹਿਲੇ ਸੂਏ ਜਿਹੜਾ ਕਹਿੰਦੇ ਕਿ ਪੰਜੀ ਲੀਟਰ ਚਵਾ ਦੂਗੀ। ਅਜੇ ਵੀ ਉਤਰਾ ਹੀ ਲਿਬੜੀ ਆ, ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਘੋੜੀਆਂ ਵਰਗਾ ਕੱਦ ਇਹਦਾ ਵੀ, ਸੂਆ ਇਹਦਾ ਪਹਿਲਾ ਹੀ ਆ। ਲੈ ਜਾਓ ਜੀ। ਬਾਕੀ ਥੋੜਾ ਰੱਸੀ ਨਾਲ ਤੁਰਨ ਦੀ ਆਦਤ ਘੱਟ ਆ ਇਹਨੂੰ। ਬਾਕੀ ਵੈੜਾਂ ਜਿੰਨੀਆਂ ਤੁਹਾਨੂੰ ਦਿਖਾਉਂਦੇ ਸਾਰੀਆਂ ਇੱਕ ਤੋਂ ਇੱਕ ਹੀ ਤੁਹਾਨੂੰ ਦਿਖਾਉਂਦੇ ਆ। ਇਹ ਆ ਵੀ ਫਿਰ ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੁੰਦਾ ਆ। ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੂੰ ਪਤਾ ਹੀ ਆ ਫਿਰ।
ਚਲੋ।
ਤੇ ਇਹਦਾ ਫਿਰ ਕਿੰਨਾ ਰੱਖ?
ਇਹਦਾ ਮੁੱਲ ਇੱਕ ਦਸ ਕਰਦੀ, ਇਹ ਵੀ ਇੱਕ ਪੰਜ ਦੀ ਦੇ ਦਾਂਗੇ। ਜੇ ਕੋਈ ਜੋੜਾ ਇਕੱਠਾ ਲਏਗਾ ਫਿਰ ਮਾਨ ਪੂਰਾ ਕਰ ਦਾਂਗੇ।
ਅੱਛਾ, ਖੁੱਲਾ ਮਾਨ ਕਰ ਦੋਗੇ।
ਹਾਂ, ਫਿਰ ਖੁੱਲਾ ਮਾਨ ਕਰਦਾ, ਜੋੜਾ ਜੇ ਕੋਈ ਲਏਗਾ ਵੀ।
ਠੀਕ ਆ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ, ਇਹਦੇ ਕੋਲ ਕਿੰਨਾ ਜੇ ਤਿਆਰ ਮੌਕੇ ਤਿਆਰ ਜਿਹੜਾ ਵਾ?
ਚੌਥੇ ਨੰਬਰ ਤੋਂ ਆਈ। ਹਾਂਜੀ। ਇਹ ਥੋੜਾ ਅਠਾਰਾਂ ਉੱਨੀ ਕਿਲੋ ਤਿਆਰ ਜੀ ਹੁਣ। ਹਾਂਜੀ।
ਠੀਕ ਆ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ।
ਹਾਂਜੀ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਹ ਪਲੱਸ ਹੀ ਜਾਏਗੀ ਜੀ।
ਠੀਕ ਹੈ। ਸੂਆ ਕਿੰਨਵਾਂ ਇਹਦਾ?
ਦੂਜਾ ਜੀ।
ਇਹਦਾ ਦੂਸਰਾ ਸੂਆ ਹੈ।
ਹਾਂਜੀ।
ਇਹ ਵੀ ਪੂਰੀ ਕਮਾਲ ਦੀ ਆ ਵੈੜ। ਆਜੋ ਲੈ ਆਓ ਜੀ। ਸੋਹਣੇ ਰੰਗ ਰੂਪ ਚ ਆ ਸਾਰੀਆਂ, ਕੱਚੀ ਜਗ੍ਹਾ ਤੇ ਆ ਕੇ ਖੁਸ਼ ਹੁੰਦੀਆਂ ਵਾ ਜਿਹੜਾ। ਪੂਰੀਆਂ ਫਿੱਟੀਆਂ ਵਾ, ਮਤਲਬ ਸਾਂਭੀਆਂ ਵਾ ਚੰਗੀ ਤਰ੍ਹਾਂ। ਸਰੀਰੋਂ ਵੀ ਜਾਨ ਚ ਆ ਪੂਰੀਆਂ ਤੇ ਥੱਲਿਓਂ ਵੀ ਚੰਗੀਆਂ ਜਾਨ ਚ। ਇਹਦੀ ਵੀ ਮਿਲਕ ਵੇਨ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਨੱਬੇ ਹਜ਼ਾਰ ਕਰ ਦਿੰਦੇ।
ਹਾਂਜੀ, ਨੱਬੇ ਹਜ਼ਾਰ।
ਨੱਬੇ ਹਜ਼ਾਰ। ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂ, ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਬਾਕੀ ਕੋਈ ਵੀਰ ਵੈੜਾਂ ਇੱਥੇ ਆਣ ਕੇ ਵੇਖੇ ਇੱਕ ਵਾਰੀ, ਪਸੰਦ ਆਉਣ ਵਾਲੀਆਂ ਸਾਰੀਆਂ ਹੀ। ਇਹਦੇ ਕੋਲ ਕਿੰਨਾ ਜੇ ਤਿਆਰ?
ਇਹ ਸਰ ਸੋਲਾਂ ਸਤਾਰਾਂ ਕਿਲੋ ਤਿਆਰ ਜੀ।
ਅੱਛਾ ਜੀ।
ਹਾਂਜੀ।
ਤੇ ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਵੱਛੀ, ਉਹਨਾਂ ਦੋਵਾਂ ਦੇ ਮਗਰ ਵੱਛੀ ਹੈ ਨਾ?
ਹਾਂਜੀ, ਤਿੰਨਾਂ ਮਗਰ ਵੱਛੀਆਂ, ਦੋ ਮਗਰ ਵੱਛੀ ਜੀ।
ਤਿੰਨ ਤਿੰਨਾਂ ਮਗਰ ਵੱਛੀਆਂ ਤੇ ਦੋ ਮਗਰ ਵੱਛੀ ਆ। ਇਹਦੇ ਕਿੰਨਾ ਤਿਆਰ ਦੱਸਿਆ ਜੀ?
ਇਹ ਤਾਂ ਸੋਲਾਂ ਸਤਾਰਾਂ ਕਿਲੋ ਤਿਆਰ ਜੀ, ਸਤਾਰਾਂ ਕਿਲੋ।
ਸੋਲਾਂ ਸਤਾਰਾਂ ਲੀਟਰ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਹੈ।
ਲੈ ਲੈ।
ਆਇਓ ਲੈ ਆਓ, ਲੈ ਜਾਓ। ਥੋੜਾ ਝੱਬੂ ਦਾ ਕਰਦੀਆਂ ਵਾ। ਥਣ ਵੀ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਸੂਆ ਕਿੰਨਵਾਂ ਤਰ੍ਹਾਂ ਵੀਰ ਜੀ ਇਹਦਾ?
ਇਹਦਾ ਦੂਜਾ ਦੂਜਾ ਸੂਆ ਚੌਗੀ ਜੇ।
ਅੱਛਾ, ਦੂਸਰਾ ਸੂਆ ਤੇ ਚਾਰ ਦੰਦ ਚੈੱਕ ਕੀਤੇ ਆ ਦੰਦ?
ਹਾਂ, ਦੂਜਾ ਸੂਆ। ਹਾਂਜੀ, ਚਾਰ ਦੰਦ। ਹਾਂ, ਚੈੱਕ ਕੀਤੇ ਜੀ।
ਠੀਕ ਹੈ।
ਹਾਂਜੀ, ਕੋਈ ਇੱਥੇ ਆਊਗਾ ਵੀਰ, ਕਰਾ ਦਾਂਗੇ ਚੈੱਕ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਹੁਣ ਹੈਗਾ, ਵੀਹ ਕਿਲੋ ਚਵਾ ਦੇਗੀ ਦੁੱਧ, ਤਰ੍ਹਾਂ ਟੈਸਟ ਵਾਲਾ ਆ ਗਿਆ ਹੁਣ, ਵੀਹ ਕਿਲੋ ਚਵਾਈ ਜਾਣਾ ਨੇ ਵਧੀਆ।
ਅੱਛਾ, ਤੇ ਇਹਦਾ ਫਿਰ ਮੁੱਲ?
ਇਹ ਜੱਸ ਨੂੰ ਪੈਂਹਠ ਦੀ।
ਅੱਛਾ, ਇਹ ਪੈਂਹਠ ਹਜ਼ਾਰ ਦੀ ਤੇ।
ਹਾਂਜੀ, ਪੈਂਹਠ ਚ ਛੋਟ ਛਾੜ ਕਰ ਦਾਂਗੇ।
ਠੀਕ ਹੈ। ਤੇ ਬੱਚੇ ਵੀ ਦਿਖਾ ਦਈਏ।
ਹਾਂ, ਆ ਆਇਓ ਤਾਂ ਇੱਕ ਨਗੀਨਾ ਵਿਖਾ ਦਈਏ।
ਆਹ ਵੇਖੋ ਵੈੜ ਫਾਰਮ ਦੀ ਜੇ।
ਅਜੇ ਠੀਕ ਆ।
ਇੱਥੇ ਬੋਲਾ ਜੇ ਸਤਾਈ ਅਠਾਈ ਕਿਲੋ ਹੁਣ ਆ ਟਾਈਮ।
ਇਹ ਵੀ ਵੇਚ ਦੇਣੀ ਅੱਜ?
ਹਾਂਜੀ, ਇਹ ਝਾਤੀ ਮਰਵਾ ਦੇਣੀ ਆਪਣਾ।
ਇਹ ਪਾਵਾਂਗੇ ਵੀਰ ਜੀ ਜਿਹੜੀ ਅਗਲੀ ਵੀਡੀਓ ਇਕੱਲੀ।
ਆਹ ਵੇਖੋ,
ਅੱਛਾ,
ਹਾਂਜੀ।
ਆਹ ਵੇਖੋ ਜੀ, ਸਤਾਈ ਅਠਾਈ ਕਿਲੋ ਬੋਲਾ ਜੇ ਵੱਛੀ ਇਹਨੂੰ ਤੁਹਾਨੂੰ ਵਿਖਾਉਣੇ ਜੇ।
ਕਿੰਨਾ ਇਹਦੇ ਕੋਲ ਬੋਲਾ ਹਨਾ? ਅੱਛਾ, ਸੂਆ ਕਿੰਨਵਾਂ ਜੀ ਇਹਦਾ?
ਸੁਬਾ ਦੂਜਾ ਚਾਹੀਦਾ।
ਦੂਸਰਾ ਸੂਆ। ਤੇ ਉਤਰਾ ਕਿੰਨਾ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਪੈਂਤੀ ਪੈਂਤੀ ਪਲੱਸ ਦੇ ਦੇਗੀ ਵਧੀਆ।
ਠੀਕ ਹੈ ਜੀ।
ਹਾਂਜੀ,
ਹਾਂ, ਦੇਖ ਸਕਦੇ ਜੀ।
ਖੋਲ ਖੋਲ ਕੇ ਵਿਖਾ ਦੇ ਆ, ਤੋੜ ਦੇ ਤੋੜ ਦੇ, ਕੋਈ ਨਹੀਂ।
ਚਲੋ ਤੋਰ ਹੀ ਦੋ ਇੱਕ ਵਾਰੀ ਫਿਰ। ਸਤਾਈ ਅਠਾਈ ਲੀਟਰ ਇਹਦੇ ਕੋਲ ਵੀ ਬੋਲਾ ਜਿਹੜਾ ਤਿਆਰ ਹੈ।
ਆਹ ਵੇਖੋ ਵੱਛੀ ਵੇਖੋ ਜੀ, ਕਿਹੜੀ ਸਮਰ ਵੱਛੀ ਹੈ।
ਕਿਹਦੇ
ਇਹਦੀ ਵੀਰ ਜੀ ਸਨੋਮੈਨ ਦੀ ਵੱਛੀ ਜੀ।
ਇਹਦਾ ਇਹਦਾ ਮਗਰ ਵੀ ਵੱਛੀ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਹਾਂ, ਆਜੋ ਲੈ ਆਓ।
ਪਾਣੀ ਤੇ ਲੈ ਜਾ, ਪਾਣੀ ਤੇ।
ਇਹਦਾ ਮੁੱਲ ਦੱਸਣਾ ਕਿ ਫਿਰ ਅਗਲੀ ਵਾਰੀ ਦੱਸਣਾ?
ਇਹਦਾ ਫੋਨ ਤੇ ਕਰ ਲੈਣਾ ਜੇ ਕਿਸੇ ਨੂੰ ਪਸੰਦ ਆ ਜੇਗੀ ਤੇ।
ਠੀਕ ਆ।
ਹਾਂਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਵੱਛੀ ਵਿਖਾ ਦੇ ਨਾਲ।
ਵੱਛੀ ਕਿਹੜੀ ਜੀ ਇਹਦੀ?
ਆ ਜੇ ਵੱਛੀ,
ਆਹ ਰੇ ਵੀਰ ਜੀ ਇਹਦੀ।
ਆਹ ਵੱਛੀ ਜੀ ਇਹਦੇ ਮਗਰ।
ਆਹ ਮੈਂ
ਵੱਛੀ ਬੜੀ ਕਮਾਲ ਦੀ ਇਹਦੇ ਮਗਰ ਵੀ।
ਵੀਰ ਜੀ ਸਨੋਮੈਨ ਦੀ ਆਪ ਦੱਸੀ ਜੀ ਉਹਨਾਂ ਪੰਜਾਹ ਜ਼ੀਰੋ ਬਾਹਠ ਦੀ ਵੈੜ ਆਪ ਜੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀਆਂ ਦੇ ਬੱਚੇ
ਆਹ ਵੇਖੋ, ਆਹ ਜਿਹੜੀ ਦੋਂਦੀ ਵੱਛੀ ਉਹਦਾ ਆ ਬੱਚੇ ਦੇ ਨਾੜੂ ਨਾਲ ਦੀ ਜੇ।
ਦੋ ਨੰਬਰ, ਜਿਹੜੇ ਤਿੰਨ ਨੰਬਰ ਤੇ ਦੋਂਦੀ ਵੈੜ ਤੁਹਾਨੂੰ ਦਿਖਾਈ ਸੀ,
ਹਾਂਜੀ,
ਹਾਂ, ਉਹਦਾ ਨਾੜੂਆ ਨਾਲ।
ਆਹ ਵੱਛਾ ਉਹਦਾ ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਹੀ ਆ।
ਆਹ ਵੱਛੀ ਉਹਦੀ ਤੇ ਆ ਜੇ ਇੱਥੇ ਚੌਵੀ ਪੰਜੀ ਕਿਲੋ ਦੁੱਧ
ਆਹ ਦੋ ਨੰਬਰ ਵਾਲੀ ਦੀ ਵੱਛੀ ਆ,
ਤਾਜ਼ੀ ਜੀ।
ਪਹਿਲੇ ਨੰਬਰ ਵਾਲੀ ਦੀ ਗਾੜੀ ਵੱਜੀ।
ਆਹ ਹੈਗੀ ਜੇ ਆਹ ਚੌਥੇ ਨੰਬਰ ਵਾਲੀ
ਆਹ ਚੌਥੇ ਨੰਬਰ ਵਾਲੀ ਦਾ ਵੱਛਾ ਜੀ ਤੇ
ਚੌਥੇ ਨੰਬਰ ਵਾਲੀ ਦੀ ਆ ਜੇ।
ਲਾਸਟ ਆਹ ਪੰਜਵੇਂ ਵਾਲੀ, ਪੰਜਵੇਂ ਵਾਲੀ ਆ।
ਪੰਜਵੇਂ ਵਾਲੀ ਦੀ ਵੱਛੀ ਆ ਜੀ।
ਪੰਜਵੇਂ ਵਾਲੀ ਦੀ ਆ ਜੇ।
ਹਾਂਜੀ,
ਠੀਕ ਹੈ ਜੀ। ਬਾਕੀ ਆ ਤੇ ਚਲੋ ਘਰੇ ਜਿਹੜੀ ਰੱਖੀ ਆ ਉਹਦਾ ਬੱਚਾ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੇ ਜੀ।
ਹਾਂ।
ਜੋ ਵੀ ਆ ਇੱਥੇ ਹੀ ਆਪਣਾ ਵੇਚ ਚਾਖ ਕੇ ਖੜੇ ਜੀ।